ਵਾਸਤੇ ਦੱਸ ਦਿਆਂ ਕਿ ਉਹ ਕੇਸ ਜਿਹੜਾ ਵਾ ਉਹ ਹੈਗਾ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਦੇ ਉੱਤੇ ਪਝੱਤਰ ਪਰਸੈਂਟ ਰਿਕਵਰੀ ਦਾ ਕੋਹਲੀ ਦੇ ਖਿਲਾਫ ਉਹ ਪਾਇਆ ਗਿਆ ਦੋ ਸੱਤ ਵੀਹ ਸੌ ਇੱਕੀ ਨੂੰ। ਉਹਦੇ 'ਚ ਐਡਵੋਕੇਟ ਨੇ ਸਾਹਿਬ ਕੁਲਵੰਤ ਸਿੰਘ, ਉਹਦੇ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਜਵਾਬ ਵੀ ਆ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਹਦੇ ਜਵਾਬ ਦੇ ਜਵਾਬ ਵਿੱਚ ਜਿਹੜਾ ਉਹ ਰੈਪਲੀਕੇਸ਼ਨ ਵੀ ਦੇ ਦਿੱਤੀ ਜਾ ਚੁੱਕੀ ਆ ਤੇ ਅਗਲੀ ਜਿਹੜੀ ਉਹਦੀ ਤਰੀਕ ਆ ਉਹ ਪੰਦਰਾਂ ਇੱਕ ਛੱਬੀ ਆ, ਆ ਜਿਹੜੀ ਆਉਣ ਵਾਲੀ ਆ। ਇਹ ਤਾਂ ਮੈਨੂੰ ਪਤਾ ਲੈਣਾ ਪਿਆ ਇਸ ਸਾਰੀਆਂ ਚੀਜ਼ਾਂ ਦਾ ਕਿਉਂਕਿ ਤੁਸੀਂ ਸਿੱਧਾ ਮੇਰੇ ਵੱਲ ਨਿਸ਼ਾਨਾ ਕਰ ਦਿੱਤਾ। ਇਹਦੇ ਤੋਂ ਇਲਾਵਾ ਮੈਂ ਕਿਉਂ ਸਤਿੰਦਰ ਸਿੰਘ ਕੋਹਲੀ ਦੇ ਸਬੰਧ ਦੇ ਵਿੱਚ ਪੇਸ਼ ਹੋਇਆ? ਪੰਨੂ ਸਾਹਿਬ ਤੇ ਤੁਹਾਡੀ ਸਾਰੀ ਪਾਰਟੀ ਸਮੇਤ ਸੀ ਐਮ ਮਾਨ, ਤੁਹਾਡੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਤੇ ਬਾਕੀ ਤੁਹਾਡੇ ਮਿਨਿਸਟਰ ਜਿਹੜੇ ਨੇ ਤੇ ਜਿਹੜੇ ਤੁਹਾਡੇ ਬਾਕੀ ਅਹੁਦੇਦਾਰ ਪਾਰਟੀ ਦੇ ਨੇ ਜਿਨ੍ਹਾਂ ਨੇ ਇੱਕ ਮੀਡੀਆ ਟਰਾਇਲ ਸ਼ੁਰੂ ਕਰ ਦਿੱਤਾ ਇਸ ਕੇਸ ਦੇ ਸੰਬੰਧ ਦੇ ਵਿੱਚ, ਇਹ ਤੁਹਾਡਾ ਜਿਹੜਾ ਇਹ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਿਧਾਂਤ ਦੇ ਉੱਤੇ, ਸ੍ਰੀ ਅਕਾਲ ਤਖ਼ਤ ਸਾਹਿਬ ਦੀ ਪ੍ਰਭੂ ਸੱਤਾ ਦੇ ਉੱਤੇ ਜਿਹੜਾ ਉਹ ਸਿੱਧਾ ਹਮਲਾ ਇਹ ਐਫ ਆਈ ਆਰ ਦਰਜ ਕਰਕੇ। ਕਿਉਂ ਹਮਲਾ? ਕਿਉਂਕਿ ਤੁਸੀਂ ਇਹ ਜਿਹੜਾ ਇੱਕ ਪਹਿਲਾਂ ਪੋਲੀਟੀਕਲ ਮੋਟਿਵ ਦੇ ਨਾਲ ਪਹਿਲਾਂ ਇੱਕ ਸਿਰਜਿਆ ਮਾਹੌਲ ਸਿਰਜੀ ਰੱਖਿਆ ਜਿਹੜਾ ਬੇਅਦਬੀ ਦੇ ਸੰਬੰਧ ਵਿੱਚ ਸੀ। ਅੱਜ ਜਦੋਂ ਲੋਕਾਂ ਨੂੰ ਉਸ ਗੱਲ ਦੀ ਸਮਝ ਆਈ ਕਿ ਬੇਅਦਬੀ ਤਾਂ ਜਿਵੇਂ ਸਾਹਿਬ ਜੋਰਾ ਜਸਟਿਸ ਜੋਰਾ ਸਿੰਘ ਹੋਣਾ ਨੇ ਆਪਣੀ ਰਿਪੋਰਟ ਦੇ ਵਿੱਚ ਜਿਹੜਾ ਉਹ ਸਪਸ਼ਟ ਕੀਤਾ ਕਿ ਬੇਅਦਬੀ ਦੇ ਪਿੱਛੇ ਤਾਂ ਜਿਹੜਾ ਉਹ ਆਮ ਆਦਮੀ ਪਾਰਟੀ ਖੁਦ ਆ, ਤੇ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਨਕਾਰਨਾ ਸ਼ੁਰੂ ਕਰ ਦਿੱਤਾ। ਤੁਹਾਡਾ ਇੱਕ ਬੰਦਾ ਬੁਲਾਰਾ ਇੱਕ ਦਿਨ ਕਹਿ ਰਿਹਾ ਸੀ ਕਿ ਸਿਆਲਕਾ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਪ੍ਰੈਸ ਨਾਲ ਡੀਲ ਕਰ ਰਿਹਾ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਡੀਲ ਕਰਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵਜੋਂ ਡੀਲ ਕਰਾਂ, ਇਹਦੇ ਵਿੱਚ ਤੁਹਾਡੇ ਬੰਦਿਆਂ ਤੇ ਅਸੀਂ ਕਦੋਂ ਸਵਾਲ ਚੁੱਕਦੇ ਹਾਂ ਵੀ ਉਹ ਕਿਸ ਤਰ੍ਹਾਂ ਕਰਦੇ ਆ। ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਿਆ ਵਾਂ ਸੰਤ ਸਮਾਜ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸਾਂਝਾ ਮੈਂਬਰ ਬਣਿਆ। ਇਸ ਕਰਕੇ ਅਜਿਹਾ ਸਵਾਲ ਦੁਬਾਰਾ ਨਹੀਂ ਕਰਨਾ। ਮੈਂ ਹੁਣ ਤੁਹਾਡਾ ਜੋ ਤੁਸੀਂ ਕਰ ਰਹੇ ਜੇ ਇਸ ਸੰਬੰਧ ਦੇ ਵਿੱਚ ਉਹ ਚੀਜ਼ ਨੂੰ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਮੈਂ ਸੰਗਤ ਦੇ ਸਾਹਮਣੇ ਕਿ ਆਹ ਸਿਵਲ ਪ੍ਰੋਸੀਜਰ ਕੋਡ ਆ, ਇਹਦੇ ਮੁਤਾਬਕ ਧਾਰਮਿਕ ਸੰਸਥਾਵਾਂ ਤੇ ਧਾਰਮਿਕ ਜਿਹੜੀਆਂ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਖਿਲਾਫ ਆ ਆਈ ਪੀ ਸੀ ਨਹੀਂ ਲਾਗੂ ਹੁੰਦੀ ਜਾਂ ਦੂਸਰੇ ਐਕਟ ਨਹੀਂ ਲਾਗੂ ਹੁੰਦੇ। ਉਹਦੇ ਸੰਬੰਧ ਵਿੱਚ ਜੇ ਕੋਈ ਲਾਗੂ ਹੋਣਾ ਤੇ ਉਹ ਹੋਣਾ ਸੈਕਸ਼ਨ ਬਾਨਵੇਂ ਸੀ ਪੀ ਸੀ। ਇਹਦੇ ਤੋਂ ਇਲਾਵਾ ਇਹ ਪੜ੍ਹ ਕੇ ਵੇਖ ਲਿਓ ਮੁੜ ਕੇ ਮੇਰੇ ਤੋਂ ਬਿਨਾਂ, ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਅਨੁਸਾਰ ਹੋਂਦ ਦੇ ਵਿੱਚ ਆਈ ਆ ਤੇ ਇਹਦੇ ਆਪਣੇ ਪ੍ਰੋਵੀਜ਼ਨ ਨੇ। ਇਹਦੇ ਵਿੱਚ ਸੈਕਸ਼ਨ ਇੱਕ ਸੌ ਬਤਾਲੀ ਆ ਸਿੱਖ ਗੁਰਦੁਆਰਾ ਐਕਟ ਦਾ, ਜਿਹਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਕੋਈ ਬੰਦਾ ਹੇਰਾਫੇਰੀ ਕਰਦਾ ਜਾਂ ਕੋਈ ਗਬਨ ਕਰਦਾ ਜਾਂ ਕੋਈ ਆਪਣੀ ਜ਼ਿੰਮੇਵਾਰੀ ਦੇ ਵਿੱਚ ਕੁਤਾਹੀ ਕਰਦਾ ਤੇ ਉਹਦੇ ਖਿਲਾਫ ਇੱਕ ਸੌ ਬਤਾਲੀ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਜਿਹੜੀ ਉਹ ਕਾਰਵਾਈ ਕਰ ਸਕਣ ਦੇ ਸਮਰੱਥ ਆ। ਇਹ ਤੋਂ ਇਲਾਵਾ ਤੁਹਾਂ ਪਰਚਾ ਦਰਜ ਕੀਤਾ ਕਿਉਂਕਿ ਸਰਕਾਰ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਨਾ ਸੀ ਨਾ, ਸਰਕਾਰ ਨੇ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਤੇ ਹਮਲਾ ਕਰਕੇ ਵਿੱਚ ਵੜਨ ਦੀ ਕੋਸ਼ਿਸ਼ ਕਰਨੀ, ਤਾਂ ਤੁਸੀਂ ਆਈਪੀਸੀ ਦੇ ਵਿੱਚ ਜਿਹੜੇ ਆ ਪਰਚਾ ਦਰਜ ਕੀਤਾ। ਪਰ ਆਈਪੀਸੀ ਦੇ ਆ ਜਿਹੜੀ ਆ ਇਹਦੀ ਬੁੱਕ ਆ, ਇਹਦੇ ਮੁਤਾਬਕ ਪੜ੍ਹ ਕੇ ਵੇਖ ਲਓ, ਮੈਨੂੰ ਵੈਸੇ ਹੀ ਔਨ ਟਿਪਸ ਆ, ਮੈਨੂੰ ਤੁਹਾਡੇ ਦੱਸਣ ਦੀ ਲੋੜ ਨਹੀਂ। ਉਹਦੇ ਮੁਤਾਬਕ ਚਾਰ ਸੌ ਨੌ ਉੱਥੇ ਬਣਦੀ ਹੈ ਜਿੱਥੇ ਕੋਈ ਬੰਦਾ ਪਬਲਿਕ ਸਰਵੈਂਟ ਆ। ਪਬਲਿਕ ਸਰਵੈਂਟ ਜਿਹੜਾ ਉਹ ਸਾਡੇ ਜਿਹੜੇ ਅਦਾਰੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਸਾਡੇ ਪਬਲਿਕ ਸਰਵੈਂਟ ਦੇ ਵਿੱਚ ਨੇ। ਪਬਲਿਕ ਸਰਵੈਂਟ ਦੀ ਡੈਫੀਨੇਸ਼ਨ ਪੜ੍ਹ ਲਓ, ਉਹਦੇ ਸਰਕਾਰ ਦਾ, ਸੈਂਟਰ ਸਰਕਾਰ ਦਾ ਜਿਹੜੇ ਨੁਮਾਇੰਦੇ ਨੇ, ਜਿਹੜੀਆਂ ਸਰਕਾਰ ਨਾਲ ਸੰਬੰਧਿਤ ਨੇ, ਜਿਵੇਂ ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਕੋਈ ਐਮ ਐਲ ਏ ਹੋ ਗਿਆ, ਕੋਈ ਆਪਣਾ ਐਮ ਪੀ ਹੋ ਗਿਆ, ਉਹ ਬੰਦੇ ਜਿਹੜੇ ਪਬਲਿਕ ਸਰਵੈਂਟ ਦੀ ਡੈਫੀਨੇਸ਼ਨ 'ਚ ਆਉਂਦੇ ਨੇ। ਤੇ ਤੁਸੀਂ ਜਿਹੜਾ ਇਹ ਤੁਹਾਡਾ ਸੈਕਸ਼ਨ ਹੀ ਐਪਲੀਕੇਬਲ ਨਹੀਂ ਹੈਗਾ, ਤੁਸੀਂ ਉਹ ਲਾਤਾ ਕਿਉਂਕਿ ਇਹਦੇ ਵਿੱਚ ਸਜ਼ਾ ਜਿਹੜੀ ਆ ਉਹ ਦਸ ਸਾਲ ਆ। ਇਸ ਚੀਜ਼ ਨੂੰ ਅੱਗੇ ਖੜਨ ਵਾਸਤੇ ਜਿਹੜੇ ਦੂਸਰੇ ਦੋ ਸੌ ਪਚਾਨਵੇਂ ਉੱਥੇ ਹੈਗਾ ਜਿੱਥੇ ਕੋਈ ਧਾਰਮਿਕ ਜਗ੍ਹਾ ਦੇ ਵਿੱਚ ਜਾ ਕੇ, ਕਿਸੇ ਇਮਾਰਤ ਦੇ ਵਿੱਚ ਜਾ ਕੇ, ਕਿਸੇ ਗੁਰਦੁਆਰਾ, ਮੰਦਰ, ਮਸਜਿਦ ਦੇ ਵਿੱਚ ਜਾ ਕੇ ਕੋਈ ਭੰਨ ਤੋੜ ਕਰਦਾ ਤੇ ਉੱਥੇ ਦੋ ਸੌ ਪਚਾਨਵੇਂ ਲੱਗਦੀ ਹੈ। ਦੋ ਸੌ ਪਚਾਨਵੇਂ ਹੈਗੀ ਜਿੱਥੇ ਕੋਈ ਸਾਹਮਣੇ ਆਉਂਦੀ ਆ, ਕੋਈ ਬੇਅਦਬੀ ਹੋਈ ਸਾਹਮਣੇ ਆਉਂਦੀ ਆ, ਉੱਥੇ ਲੱਗਦੀ ਆ। ਇਸੇ ਤਰ੍ਹਾਂ ਤੁਸੀਂ ਜਿਹੜੀ ਆ ਚਾਰ ਸੌ ਪੈਂਹਠ ਲਾ ਦਿੱਤੀ ਜਿਹੜੀ ਐਪਲੀਕੇਬਲ ਨਹੀਂ ਹੈਗੀ। ਸੈਕਸ਼ਨ ਪੰਜ ਲਾਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਐਕਟ, ਇਹਦੇ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਇੱਕ ਐਡੀਸ਼ਨ ਹੋਰ ਕਰ ਦਿੱਤੀ। ਇਹ ਜਿਹੜੀਆਂ ਵਾ ਇਹ ਸਾਰੀਆਂ ਚੀਜ਼ਾਂ ਤੁਸੀਂ ਸਿਰਫ ਆਪਣੀ ਐਂਟਰੀ ਮਾਰਨ ਦੇ ਕਰਕੇ ਲਾਈਆਂ ਨੇ, ਜਿਹੜੀਆਂ ਐਪਲੀਕੇਬਲ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਸੰਸਥਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਬਣੀ ਕਮੇਟੀ ਨੇ ਜੋ ਰਿਪੋਰਟ ਸਬਮਿਟ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਅਧਿਕਾਰ ਦੀ ਵਰਤੋਂ ਕਰਦਿਆਂ ਉਹਨਾਂ ਬੰਦਿਆਂ ਦੇ ਜਿਹੜੇ ਫੰਡ ਉਹ ਰੋਕ ਲਏ, ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਕਮੇਟੀ ਦੇ ਸੌ ਸਾਲਾ ਸ਼ਤਾਬਦੀ ਦੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਜਦੋਂ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਉੱਥੇ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੌਜੂਦ ਹੈ, ਦਮਦਮੀ ਟਕਸਾਲ, ਹੋਰ ਟਕਸਾਲ ਜਥੇਬੰਦੀਆਂ।
ਸਭਾਵਾਂ, ਸਿੰਘ ਸਭਾਵਾਂ, ਨਾਨਕਸਰ ਵਾਲੇ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹ ਸਾਰੀਆਂ ਦੇ ਸਾਰੀਆਂ ਉੱਥੇ ਸੀ। ਉਸ ਦਿਨ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਇਸ ਗੱਲ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਕਾਰਵਾਈ ਦੇ ਉੱਤੇ ਮੋਹਰ ਲਾ ਦਿੱਤੀ ਸੀ ਕਿ ਜੋ ਬਣਦੀ ਸਜ਼ਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇ ਦਿੱਤੀ ਆ ਤੇ ਕਿਤੇ ਕੋਈ ਬੇਅਦਬੀ ਨਹੀਂ ਹੋਈ, ਕਿਤੇ ਕੋਈ ਅਜਿਹੀ ਘਟਨਾ ਨਹੀਂ ਵਾਪਰੀ। ਇਸ ਕਰਕੇ ਇਸ ਮਾਮਲੇ ਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਵੇ, ਜਿਹਨੂੰ ਸਿੱਖ ਪੰਥ ਨੇ ਮੰਨ ਲਿਆ। ਤੇ ਹਰ ਸਿੱਖ ਦਾ ਇਹ ਫਰਜ਼ ਬਣਦਾ ਕਿ ਜਦੋਂ ਹੁਣ ਤੁਸੀਂ ਹਮਲਾ ਕੀਤਾ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਪ੍ਰਭੂ ਸੱਤਾ ਦੇ ਉੱਤੇ, ਤੇ ਉਦੋਂ ਹਰ ਸਿੱਖ ਜਿਹੜਾ ਸਰਕਾਰ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਿਧਾਂਤ ਦੇ ਪ੍ਰਭੂ ਸੱਤਾ ਦੇ ਵਿਚਕਾਰ ਢਾਲ ਬਣ ਕੇ ਖਲੋਵੇ। ਇਹ ਜਿਹੜੀਆਂ ਇਹ ਤੁਹਾਡਾ ਜਿਹੜਾ ਇਹ ਇੱਕ ਤੁਹਾਂ ਪ੍ਰਾਪੇਗੰਡਾ ਸ਼ੁਰੂ ਕੀਤਾ, ਉਹਦਾ ਜਿਹੜਾ ਹਰ ਸਿੱਖ ਨੂੰ ਚਾਹੀਦਾ ਕਿ ਉਹ ਤੁਹਾਡਾ ਮੂੰਹ ਤੋੜ ਜਵਾਬ ਦੇਵੇ। ਮੈਂ ਜੇ ਕੋਹਲੀ ਦੇ ਵਕੀਲ ਵਜੋਂ ਪੇਸ਼ ਹੋਇਆ ਤੇ ਮੈਂ ਕੋਈ ਪ੍ਰੋਫੈਸ਼ਨਲ ਮਿਸਕੰਡਕਟ ਨਹੀਂ ਕੀਤਾ ਤੇ ਨਾ ਮੈਂ ਕੋਈ ਹੋਰ ਅਜਿਹੀ ਗੱਲ ਕੀਤੀ, ਕਿਉਂਕਿ ਮੈਂ ਉੱਨੀ ਸੌ ਨੱਬੇ ਤੋਂ ਪ੍ਰੈਕਟਿਸ ਕਰ ਰਿਹਾ, ਮੈਂਬਰ ਮੈਂ ਦੋ ਸੌ ਗਿਆਰਾਂ ਵੀਹ ਸੌ ਗਿਆਰਾਂ ਤੋਂ ਆ ਤੇ ਉਹਦੇ ਤੋਂ ਲੈ ਕੇ ਅੱਜ ਤੱਕ ਫਿਰ ਮੈਂ ਆਪਣੀ ਪਰਸਨਲ ਪ੍ਰੈਕਟਿਸ ਕਰ ਰਿਹਾ। ਪਰ ਇਹਦੇ ਵਿੱਚ ਤੁਸੀਂ ਹਮਲਾ ਤਖ਼ਤ ਸਾਹਿਬ ਤੇ ਕੀਤਾ, ਕੋਹਲੀ ਨੂੰ ਇੱਕ ਜਰੀਆ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਇਹਦੇ ਵਿੱਚ ਕੋਈ ਫੀਸ ਨਹੀਂ ਲੈਣੀ ਕੋਹਲੀ ਕੋਲੋਂ। ਮੈਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਿਧਾਂਤ ਦੀ ਪ੍ਰਭੂ ਸੱਤਾ ਦੇ ਕਰਕੇ ਮੈਂ ਇਸ ਕੇਸ ਦੇ ਵਿੱਚ ਆਇਆ ਤੇ ਡਟ ਕੇ ਰਵਾਂਗੇ। ਤੁਹਾਡੀ ਇਹ ਜਿਹੜੀ ਐਫ ਆਈ ਆਰ ਇਹਦੀਆਂ ਬਖੀਏ ਉਧੇੜ ਦਿਆਂਗੇ, ਇਹ ਤੁਸੀਂ ਨਿਸ਼ਚੈ ਰੱਖਿਓ। ਇੰਨੀਆਂ ਗੱਲਾਂ ਕਰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਕਿਹੜੀ ਧਾਰਾ ਤੇ ਜਿਹੜਾ ਤੁਸੀਂ ਗੱਲ ਕੀਤੀ, ਕਿਹੜੀ ਕਿਹੜੀ ਧਾਰਾ ਦੇ ਤਹਿਤ ਕੋਹਲੀ ਤੇ ਮਾਮਲਾ ਦਰਜ ਕੀਤਾ ਗਿਆ?
ਕੋਹਲੀ ਦੇ ਉੱਤੇ ਵੇਖੋ ਜੀ, ਕੋਈ ਧਾਰਾ ਬਣਦੀ ਨਹੀਂ, ਨਾ ਇੱਕ ਸੌ ਵੀਹ ਬੀ ਉਹਦੇ ਤੇ ਬਣਦੀ ਆ। ਕੋਹਲੀ ਦੇ ਖਿਲਾਫ ਸਿੰਪਲ ਜੇ ਕੋਈ ਉੱਥੇ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਆਇਆ ਤੇ ਉਹਦੇ ਵਿੱਚ ਆਇਆ ਵੀ ਕੋਹਲੀ ਨੇ ਆਪਣਾ ਜਿਹੜਾ ਵਾ ਅਕਾਊਂਟਸ ਵੇਖਣਾ ਹੁੰਦਾ ਅਕਾਊਂਟੈਂਟ ਨੇ, ਨਾ ਕਿ ਉਹਨੇ ਸਟਾਕ ਚੈੱਕ ਕਰਨਾ ਹੁੰਦਾ ਜਾਂ ਉਹਨੇ ਜਾ ਕੇ ਸਟੋਰ ਰੂਮ 'ਚ ਜਾਣਾ ਹੁੰਦਾ। ਉਹ ਜਿਹੜਾ ਉਹਦੇ ਉੱਤੇ ਮੈਕਸੀਮਮ ਜੇ ਕੋਈ ਬਣਿਆ ਤੇ ਨੈਗਲੀਜੈਂਸ ਦਾ ਬਣਨਾ, ਇਹਦੇ ਤੋਂ ਵੱਧ ਉਹਦੇ ਤੇ ਕੋਈ ਬਣਦਾ ਨਹੀਂ।
ਨਹੀਂ, ਪਰ ਹੁਣ ਜਿਹੜੀ ਧਾਰਾ ਲੱਗੀ ਹੈ, ਉਹ ਪੁਲਿਸ ਨੇ ਤੇ ਅੱਜ ਕਹਿ ਦਿੱਤਾ ਕਿ ਅਸੀਂ ਛਾਪੇਮਾਰੀ ਕਰ ਦਿੱਤੀ ਹੈ ਉਹਦੀ।
ਇੱਕ ਜਗ੍ਹਾ ਛਾਪੇਮਾਰੀ ਹੋਈ ਜੀ ਅੱਜ।
ਪੰਦਰਾਂ ਜਗ੍ਹਾ ਛਾਪੇਮਾਰੀ ਸ਼ੁਰੂ।
ਹਾਂਜੀ, ਪੰਦਰਾਂ ਦਿਨਾਂ ਤੇ ਛਾਪੇਮਾਰੀ ਹੋਈ ਹੈ, ਛੇ ਦਿਨ ਦਾ ਉਹਨਾਂ ਨੂੰ ਰਿਮਾਂਡ ਵੀ ਮਿਲਿਆ ਹੋਇਆ।
ਪੰਦਰਾਂ ਜਗ੍ਹਾ ਹੋਈ ਹੈ।
ਉਹ ਕਹਿੰਦੇ ਉਹਨਾਂ ਨੇ ਪੂਰੀ ਜਿਹੜੀ ਹੈ ਧੱਕੇਸ਼ਾਹੀ ਕੀਤੀ ਹੈ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਸ ਵੇਲੇ ਸਰਕਾਰ ਜਿਹੜੀ ਆ ਨਾ, ਉਹ ਆਪਣੀ ਡਿਜ਼ਾਇਰਡ ਐਡਮਿਸ਼ਨ ਚਾਹੁੰਦੀਆਂ ਨੇ। ਕੋਹਲੀ ਨੂੰ ਮਿਲਣ ਵਾਸਤੇ ਉਹਦੇ ਪਰਿਵਾਰ ਨੂੰ ਅਜੇ ਤੱਕ ਅਲਾਉ ਨਹੀਂ ਕੀਤਾ। ਉਹਦੀ ਅੱਜ ਨਵੰਬਰ ਦੇ ਵਿੱਚ ਬਾਈਪਾਸ ਸਰਜਰੀ ਹੋਈ ਆ, ਹੋਟਲ ਦੇ ਵਿੱਚੋਂ ਉਹਨੂੰ ਚੁੱਕਿਆ, ਦਿਨ ਦੇ ਟਾਈਮ ਚੁੱਕਿਆ। ਕੋਈ ਰਾਤ ਇਸ ਵੇਲੇ ਠੰਡ ਆਪਣੇ ਸਿਖਰ ਤੇ ਆ, ਰਾਤ ਦੀਆਂ ਠੰਡੀਆਂ ਰਾਤਾਂ ਦੇ ਇਹਨਾਂ ਠੰਡੀਆਂ ਰਾਤਾਂ 'ਚ ਪਾਉਣ ਦੀ ਕੱਪੜਾ ਨਹੀਂ, ਚੱਲ ਰਹੀ ਦਵਾਈ ਉਹਨੂੰ ਪ੍ਰੋਵਾਈਡ ਨਹੀਂ ਕਰਾਈ ਜਾ ਸਕ ਕਰਾਈ ਜਾ ਰਹੀ, ਕਿਉਂਕਿ ਉਹਦੇ ਤੇ ਇੱਕ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ, ਉਹਨੂੰ ਡਰਾਇਆ ਜਾ ਰਿਹਾ ਕਿ ਆ ਤੁਸੀਂ ਇਹਨਾਂ ਦੀਆਂ ਸੀਐਮ ਦੀ ਜਾਂ ਉਹਦੀ ਆਈ ਦੀ ਕਰ ਲਓ। ਇਹ ਕਹਿੰਦਾ ਜੀ ਕੋਹਲੀ ਬਾਦਲ ਪਰਿਵਾਰ ਦਾ ਵੀ ਜਿਹੜਾ ਨਾ ਜੀ, ਬਾਦਲ ਪਰਿਵਾਰ ਦੇ ਬਿਜ਼ਨਸ ਜਿੰਨੇ ਨੇ ਉਹਨਾਂ ਦੇ ਵਿੱਚ ਕੋਹਲੀ ਉਹਨਾਂ ਦਾ ਸੀਏ ਆ।
ਤੇ ਉਹਨਾਂ ਦਾ ਨਿਸ਼ਾਨਾ ਇਹ ਇਹਨਾਂ ਜਿਹੜਾ ਸੰਬੰਧਿਤ ਮਸਲਾ ਇਹ ਤੇ ਹੈ ਹੀ ਨਹੀਂ, ਉਹ ਤੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਕਰਨੀ ਚਾਹੁੰਦੀ ਹੈ ਸਰਕਾਰ ਕੋਹਲੀ ਕੋਲੋਂ ਵੀ ਕੋਹਲੀ ਨੇ ਆਹ ਦੱਸਤਾ ਜੀ, ਮੈਂ ਬਾਦਲ ਤੇ ਕਹਿਣ ਤੇ ਆਹ ਕਰਤਾ, ਮੈਂ ਬਾਦਲ ਦੇ ਕਹਿਣ ਤੇ ਉਹ ਕਰਤਾ। ਕੋਹਲੀ ਨੂੰ ਇੱਕ ਜਿਹੜਾ ਉਹ ਇਸ ਵੇਲੇ ਸਕੇਪ ਗੋਟ ਬਣਾਇਆ ਜਾ ਰਿਹਾ ਸਰਕਾਰ ਵੱਲੋਂ।
ਹੁਣ ਤੁਹਾਡਾ ਲਾਈਨ ਆਫ ਐਕਸ਼ਨ ਕੀ?
ਸਿਆਲਕਾ ਸਾਹਿਬ, ਕੀ ਲੱਗਦਾ ਹੈ, ਇਹ ਮਤਲਬ ਨਿਸ਼ਾਨਾ ਅਲਟੀਮੇਟਲੀ ਸੁਖਬੀਰ ਸਿੰਘ ਬਾਦਲ ਨੂੰ ਬਣਾਉਣਾ ਚਾਹੁੰਦੇ?
ਇਹ ਕਹਿ ਰਹੇ ਆ ਜੀ ਕਿ ਅਸੀਂ ਵਿਦਇਨ ਮੰਥ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਉਹਨੂੰ ਗ੍ਰਿਫਤਾਰ ਕਰਾਂਗੇ। ਇਹ ਤੇ ਇਹਨਾਂ ਦੇ ਆ ਜਿੰਨੇ ਬੁਲਾਰੇ ਬੋਲ ਰਹੇ ਆ, ਇਹ ਕਹਿ ਰਹੇ, ਮੀਡੀਆ ਜਿਹੜਾ ਆਪਣੀਆਂ ਪ੍ਰੈਡਿਕਸ਼ਨਸ ਕਰ ਰਿਹਾ, ਕਿਆਸ ਅਰਾਈਆਂ ਨੇ ਕਿ ਇੱਕ ਅਗਲਾ ਨਿਸ਼ਾਨਾ ਸਰ ਸੁਖਬੀਰ ਸਿੰਘ ਬਾਦਲ ਨੂੰ ਬਣਾਉਣਗੇ, ਪਰ ਸਰ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਉਣਾ ਏਡਾ ਸੌਖਾ ਨਹੀਂ ਸਰਕਾਰ ਲਈ। ਪਹਿਲਾਂ ਵੀ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਰਕੇ ਵੇਖ
ਡਾਕਟਰ ਈਸ਼ਰ ਸਿੰਘ ਦੀ ਰਿਪੋਰਟ 'ਚ ਇੱਕ ਹੋਰ ਗੱਲ ਲਿਖੀ ਸੀ ਕਿ ਭਵਿੱਖ 'ਚ ਇਸ ਮਾਮਲੇ ਤੇ ਕਦੇ ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਲੱਗਦਾ ਕਿ ਹੁਣ ਸਿਆਸਤ ਸ਼ੁਰੂ ਹੋ ਗਈ ਹੈ।
ਦੇਖੋ, ਉਹ ਤੇ ਸਿੱਧੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਜਿਹੜੀ ਆ ਉਹ ਉਲੰਘਣਾ ਜੀ। ਸਿਆਸਤ ਸਿਆਸਤ ਛੱਡ ਕੇ ਉਹ ਮੀਡੀਆ ਟਰਾਇਲ ਬਣਾਉਣ ਦੇ, ਕਿਤੇ ਸਿਆਸਤ ਹੁੰਦੀ ਵੀ ਪਿੱਛੇ ਰਹਿ ਕੇ ਸੀਐਮ ਦੇ ਲੈਵਲ ਦੇ ਬੰਦੇ ਨੂੰ ਨਹੀਂ ਆਉਣਾ ਚਾਹੀਦਾ ਇਸ ਤਰ੍ਹਾਂ ਕਾਨਫਰੰਸ, ਨਾ ਸਪੀਕਰ ਨੂੰ ਆਉਣਾ ਚਾਹੀਦਾ। ਸਪੀਕਰ ਵੇਖੋ, ਗਿਆਨੀ ਜੈਲ ਸਿੰਘ ਦੇ ਸਾਈਨਾਂ ਨਾਲ ਇੰਦਰਾ ਗਾਂਧੀ ਨੇ ਹਮਲਾ ਕੀਤਾ, ਇੱਕ ਟੂਲ ਬਣਿਆ ਗਿਆਨੀ ਜੈਲ ਸਿੰਘ। ਗਿਆਨੀ ਜੈਲ ਸਿੰਘ ਨੇ ਇੱਕ ਸਮੇਂ ਜਦੋਂ ਮੁੱਖ ਮੰਤਰੀ ਸੀ, ਉਹਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਤੇ ਗੁਰੂ ਸਾਹਿਬ ਨੇ ਮਿਹਰਾਂ ਕੀਤੀਆਂ, ਉਹ ਹਿੰਦੁਸਤਾਨ ਦੇ ਸਭ ਤੋਂ ਵੱਡੇ ਅਹੁਦੇ ਤੇ ਪਹੁੰਚਿਆ। ਤੇ ਜਦੋਂ ਗਿਆਨੀ ਜੈਲ ਸਿੰਘ ਦੋਸ਼ੀ ਬਣਿਆ ਅਕਾਲ ਤਖਤ ਸਾਹਿਬ ਦੇ ਹਮਲੇ ਦਾ, ਹਰਿਮੰਦਰ ਸਾਹਿਬ ਦੇ ਹਮਲੇ ਦਾ, ਤੇ ਫਿਰ ਉਹਦਾ ਜਿਹੜਾ ਹਸ਼ਰ ਹੋਇਆ, ਜਿਹੜਾ ਅੰਤ ਹੋਇਆ, ਉਹ ਵੀ ਤੁਹਾਨੂੰ ਪਤਾ ਹੀ ਹੈ। ਇਸੇ ਤਰ੍ਹਾਂ ਅੱਜ ਕੁਲਤਾਰ ਸਿੰਘ ਸੰਧਵਾਂ ਜਿਹੜਾ ਕਿੱਥੇ ਕਹਿੰਦੇ ਆ ਗਿਆਨੀ ਜੈਲ ਸਿੰਘ ਦਾ, ਉਹ ਕੇਜਰੀਵਾਲ ਦਾ ਟੂਲ ਬਣ ਕੇ ਇੱਕ ਹਾਊਸ ਦਾ, ਉਹ ਫਾਦਰ ਆਫ ਹਾਊਸ ਕਿਹਾ ਜਾਂਦਾ ਸਪੀਕਰ ਨੂੰ, ਤੇ ਫਾਦਰ ਆਫ ਹਾਊਸ ਆਣ ਕੇ ਇੱਥੇ ਐਫ ਆਈ ਆਰ ਦਰਜ ਕਰਕੇ ਕਾਪੀ ਵਿਖਾਲ ਰਿਹਾ ਮੀਡੀਆ ਨੂੰ ਕਿ ਅਸੀਂ ਐਫ ਆਈ ਆਰ ਦਰਜ ਕਰਤੀ ਜੀ।
ਵਡਾਲਾ ਸਾਹਿਬ, ਉਹ ਤਾਂ ਕਹਿ ਰਹੇ ਕਿ ਸੰਗਤ ਦੀ ਮੰਗ ਹੈ ਕਿ ਲੰਬੇ ਸਮੇਂ ਤੋਂ ਧਰਨੇ ਪ੍ਰਦਰਸ਼ਨ ਚੱਲ ਰਹੇ ਸੀ ਸਰੂਪਾਂ ਨੂੰ ਲੈ ਕੇ।
ਕਿਹੜੇ ਸੰਗਤ ਦੀ ਮੰਗ ਹੈ ਜੀ? ਜਿੰਨਾ ਅਕਾਲ ਤਖਤ ਸਾਹਿਬ ਦੇ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਗੱਲ ਕਰਦੇ ਆ ਨਾ ਜੀ, ਵੀ ਸਤਿਕਾਰ ਕਰਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦੇ ਆ, ਤੇ ਕਾਹਦਾ ਸਤਿਕਾਰ ਕਰਦੇ ਆ ਜੀ?
ਵਡਾਲਾ ਸਾਹਿਬ ਲੰਬੇ ਸਮੇਂ ਤੋਂ ਬੈਠੇ ਸੀ।
ਇਹ ਵੇਖੋ, ਹਰ ਵੇਲੇ ਨਾ ਸਰਕਾਰ ਪ੍ਰਸਤ ਹਰ ਕੌਮ ਦੇ ਵਿੱਚ ਬੰਦੇ ਰਹਿੰਦੇ ਨੇ।
ਪਤਾ ਕਿ ਬੇਟਾ
ਇੱਥੇ ਵੀ ਸਤਿਕਾਰ ਸਰਕਾਰ ਪ੍ਰਸਤ ਸਿੱਖਾਂ ਕੋਲੋਂ ਉਹਨਾਂ ਨੇ ਆਪਣੇ ਤੌਰ ਤੇ ਧਰਨੇ ਵਗੈਰਾ ਲਵਾ ਛੱਡੇ ਨੇ। ਉਹਨਾਂ ਦੀ ਉਹਨਾਂ ਦਾ ਪਿਛਲਾ ਰਿਕਾਰਡ ਖੋਲ ਕੇ ਵੇਖ ਲਓ, ਉਹ ਤੇ ਅਗੇਂਸਟ ਨੇ ਹਰ ਸੰਸਥਾ ਦੇ। ਇਸ ਵੇਲੇ ਸਿੱਖ ਸੰਸਥਾਵਾਂ ਦੇ ਉੱਤੇ ਸਰਕਾਰ ਦਾ ਸਿੱਧਾ ਹਮਲਾ, ਉਹ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਭਾਵੇਂ ਉਹ ਸ੍ਰੀ ਅਕਾਲ ਤਖਤ ਸਾਹਿਬ ਆ, ਤੇ ਭਾਵੇਂ ਹੋਰ ਸਿੱਖ ਸੰਪਰਦਾਵਾਂ ਜਥੇਬੰਦੀਆਂ ਨੇ। ਕੋਈ ਹੋਰ ਜਥੇਬੰਦੀ ਜਿਹੜੇ ਆ ਸਰਕਾਰ ਪ੍ਰਸਤ ਜਿਹੜੇ ਸਿੱਖ ਨੇ, ਉਹਨਾਂ ਤੋਂ ਇਲਾਵਾ ਦੱਸੋ ਕਿਹੜਾ ਜੀ ਸਰਕਾਰੀ ਸ਼ਹਿ ਤੇ ਵਿਧੀ ਆਪਣਾ ਉਹ ਪ੍ਰਿਥੀ ਚੰਦ ਨੇ ਵੀ ਲਈ, ਹੋਰ ਕੋਈ ਨੈਕਸਟ?
ਪਰ ਉਹਨਾਂ ਲੀਗਲੀ ਤੁਸੀਂ ਇਸ ਕੇਸ ਦਾ ਮਤਲਬ ਕੀ ਭਵਿੱਖ ਦੇਖਦੇ ਹੋ ਜਾਂ ਇਸ ਨੂੰ ਕਿਸ ਤਰ੍ਹਾਂ ਚੁਣੌਤੀ ਦੇਣ ਜਾ ਰਹੇ ਹੋ?
ਇਹ ਕੇਸ ਜਿਹੜਾ ਜੀ, ਕਿਉਂਕਿ ਇਹ ਕੇਸ ਆ ਸੋਲਾਂ ਬੰਦਿਆਂ ਦੇ ਖਿਲਾਫ ਜਿਨ੍ਹਾਂ ਦੇ ਖਿਲਾਫ ਰਿਪੋਰਟ ਆਈ ਸੀ, ਜਿਨ੍ਹਾਂ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੇ ਨਿਯਮਾਂ ਅਨੁਸਾਰ ਕਾਰਵਾਈ ਕਰ ਚੁੱਕੀ ਹੈ। ਇਹਦੇ ਵਿੱਚ ਇਹ ਜਦੋਂ ਕੇਸ ਅਦਾਲਤ ਦੇ ਵਿੱਚ ਆਇਆ, ਜਿਹੜੇ ਉਹਨਾਂ ਦੇ ਵਕੀਲ ਹੋਣਗੇ ਇਸ ਕੇਸ ਦੀਆਂ ਜਿਹੜੀਆਂ ਉਹ ਉਹ ਪਰਤਾਂ ਉਧੇੜ ਦੇਣਗੇ। ਆ ਤੁਹਾਡੇ ਸਾਹਮਣੇ ਬੁੱਕਸ ਤਿੰਨ ਹੀ ਐਪਲੀਕੇਬਲ ਨੇ, ਚੌਥੀ ਇਹਦੇ 'ਚ ਕੋਈ ਕੋਡ ਜਾਂ ਕੋਈ ਕਿਤਾਬ ਨਹੀਂ ਐਪਲੀਕੇਬਲ ਹੋਣੀ। ਇਹ ਇਹਨਾਂ ਤਿੰਨਾਂ ਦੇ ਮੁਤਾਬਕ ਇਹ ਕੇਸ ਚੱਲ ਹੀ ਨਹੀਂ ਸਕਦਾ, ਐਫ I R ਸਟੈਂਡ ਹੀ ਨਹੀਂ ਕਰਦੀ।
ਅੱਛਾ, ਇੱਕ ਚੀਜ਼ ਹੈ, ਇੰਨੀ ਦੇਰ ਤੋਂ ਫਿਰ ਰਿਕਵਰੀ ਕਿਉਂ ਨਹੀਂ ਹੋਈ? ਜੇਕਰ ਅ, ਅਕਾਲ ਤਖਤ ਸਾਹਿਬ ਦੇ ਹੁਕਮ ਤੇ ਰਿਕਵਰੀ ਕਿਉਂ ਨਹੀਂ ਹੋਈ?
ਦੇਖੋ, ਇਹ ਤੁਹਾਂ ਸਵਾਲ ਬੜਾ ਵਧੀਆ ਪੁੱਛਿਆ। ਮੈਂ ਅੱਜ ਵੀ ਇਸ ਗੱਲ ਨੂੰ ਤੁਹਾਡੇ ਨਾਲ ਜਿਹੜਾ ਨਾ ਤੁਹਾਡੇ ਸਵਾਲ ਦੇ ਜਵਾਬ ਦੇ ਵਿੱਚ ਕਹਿਣਾ ਚਾਹੁੰਦਾ ਕਿ ਇਹ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਵੀ ਕਹਿ ਦਿੱਤੀ ਸੀ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਵੀ ਕਿਤੇ ਸਰੂਪ ਅਜਿਹੇ ਥਾਂ ਨਹੀਂ ਗਏ ਜਿੱਥੇ ਕੋਈ ਬੇਅਦਬੀ ਵਾਲੀ ਘਟਨਾ ਹੋਵੇ ਜਾਂ ਕੋਈ ਅਜਿਹਾ। ਤੇ ਸਰਕਾਰ ਹਿੰਦੁਸਤਾਨ ਦੀ, ਕੇਂਦਰ ਦੀ ਸਰਕਾਰ ਸਿੱਖਾਂ ਦੀ ਰਾਜਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਪੂਰਾ ਜ਼ੋਰ ਲਾਈ ਹੈ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇੰਨੀਆਂ ਚੁਣੌਤੀਆਂ ਦਿੱਤੀਆਂ, ਕੇਂਦਰ ਸਰਕਾਰ ਦੇ ਇਸ਼ਾਰੇ ਤੇ ਤੋੜ ਕੇ ਹਰਿਆਣਾ ਕਮੇਟੀ ਬਣੀ। ਇਹ ਬੜੀਆਂ ਢੰਗ ਨਾਲ ਸੰਸਥਾਵਾਂ ਨੂੰ ਖੋਰਾ ਤੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਦੇ ਚੱਲਦਿਆਂ ਅੱਜ ਤੱਕ ਇਹਨਾਂ ਨੇ, ਇਹਨਾਂ ਦੀਆਂ ਇੰਨੀਆਂ ਏਜੰਸੀਆਂ ਨੇ, ਇਹਨਾਂ ਨੇ ਕਿਤੇ ਸਾਬਤ ਕੀਤਾ ਜੀ ਆਹ ਸਰੂਪ ਫਲਾਣੇ ਥਾਂ?
ਨਹੀਂ, ਮੇਰਾ ਕਹਿਣ ਦਾ ਰਿਕਵਰੀ ਜਿਹੜੀ
ਰਿਕਵਰੀ ਵਾਲੀ ਜਿਹੜੀ ਗੱਲ ਜੀ, ਰਿਕਵਰੀ ਤੇ ਤਾਂ ਹੋਵੇ ਨਾ ਜੇ ਕਿਤੇ ਕੋਈ ਚੀਜ਼ ਚੋਰੀ ਹੋਵੇ। ਇਹ ਤੇ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੇ ਬੰਦੇ ਸੰਬੰਧਿਤ ਨੇ ਅੱਜ ਵੀ ਉਹਨਾਂ ਨੂੰ ਸੁਰਖਰੂ ਹੋਣਾ ਚਾਹੀਦਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਜਾ ਕੇ ਪੱਖ ਸਪਸ਼ਟ ਕਰਨਾ ਚਾਹੀਦਾ, ਕਿਉਂਕਿ ਬੰਦਿਆਂ ਦੇ ਜ਼ਿੰਮੇ ਹੀ ਆ ਨਾ।
ਪਰ ਹੋਇਆ ਕੀ ਫਿਰ ਅਸਲ 'ਚ? ਉਹ ਥੋੜਾ ਜਿਹਾ ਬਰੀਫ ਕਰ ਦਿਓ ਥੋੜਾ ਜਿਹਾ।
ਇਹ ਇਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਆਪਣੇ ਉਸ ਵੇਲੇ ਦੇ ਸੰਬੋਧਨ ਦੇ ਵਿੱਚ ਸਪਸ਼ਟ ਕਰ ਦਿੱਤਾ ਸੀ ਕਿ ਇਹਨਾਂ ਬੰਦਿਆਂ ਨੇ ਜਿਹੜੇ ਉਸ ਵੇਲੇ ਸੰਬੰਧਿਤ ਬੰਦੇ ਸੀ, ਜਿਹੜੇ ਜ਼ਿੰਮੇਵਾਰ ਨੇ, ਉਹਨਾਂ ਦੇ ਸਰੂਪ ਉਹਨਾਂ ਨੇ ਵੱਖ-ਵੱਖ ਸੰਸਥਾਵਾਂ ਨੂੰ, ਵੱਖ-ਵੱਖ ਸਿੱਖ ਪਰਿਵਾਰਾਂ ਨੂੰ ਦੇ ਦਿੱਤੇ ਨੇ, ਤੇ ਪਰ ਉਹਦਾ ਜਿਹੜਾ ਉਹਨਾਂ ਨੇ ਭੇਟਾ ਲੈ ਕੇ ਜੇਬ 'ਚ ਪਾ ਲਈ, ਜਿਸ ਭੇਟਾ ਨੂੰ ਜਿਹੜਾ ਇਹ ਉਹਨਾਂ ਨੇ ਜਮ੍ਹਾਂ ਕਰਾਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੰਡ ਦੇ ਵਿੱਚ, ਉਹਨਾਂ ਨੇ ਭੇਟਾ ਲੈ ਕੇ ਜੇਬ 'ਚ ਪਾ ਲਈ। ਇਸ ਕਰਕੇ ਉਹ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ
ਮਤਲਬ ਸਿਰਫ ਆਰਥਿਕ ਬੇਨਿਯਮੀ ਸੀ, ਪੈਸੇ ਖਾਣ ਦੀ ਮਨਸ਼ਾ ਨਾਲ ਕੀਤਾ ਗਿਆ।
ਇਸ ਇਲਾਵਾ ਹੋਰ ਕੋਈ
ਅੱਛਾ, ਇੱਕ ਹੋਰ ਚੀਜ਼ ਹੈ, ਜਿਹੜੀ ਕੁੱਲੀ ਕੋ ਰਿਕਵਰੀ ਹੋਣੀ ਸੀ, ਉਹ ਕਿਉਂ ਨਹੀਂ ਹੋਈ ਇੰਨੀ ਦੇਰ ਦੇ ਵਿੱਚ?
ਇਹਦੇ 'ਚ ਵੇਖੋ, ਮੈਂ ਤੁਹਾਨੂੰ ਪਹਿਲਾਂ ਸਪਸ਼ਟ ਕੀਤਾ ਕਿ ਕੇਸ ਫਾਈਲ ਹੈ, ਕੋਹਲੀ ਵੱਲੋਂ ਜਵਾਬ ਆ ਚੁੱਕਾ, ਜਵਾਬ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਜਵਾਬ ਦਾ ਜਵਾਬ ਦੇ ਦਿੱਤਾ। ਇਹ ਤੋਂ ਅਗਲਾ ਪ੍ਰੋਸੀਜਰ ਜਿਹੜਾ ਨਾ ਉਹ ਉਹ ਹੋਣਾ ਐਵੀਡੈਂਸ। ਇਹ ਆਪਣਾ ਪੱਖ ਜਿਹੜਾ ਸੰਗਤ ਦੇ ਵਿੱਚ ਪਹਿਲਾਂ ਸਪਸ਼ਟ ਕਰਨਾ ਚਾਹੀਦਾ, ਪਰ ਉਹਨੇ ਫੇਰ ਵੀ ਆਪਣਾ ਜਿਹੜਾ ਜਵਾਬ ਦਿੱਤਾ ਉਹਦੇ 'ਚ ਉਹਨੇ ਆਪਣਾ ਪੱਖ ਰੱਖਿਆ।
ਅੱਛਾ, ਇੱਕ ਹੋਰ ਸਵਾਲ ਹੈ ਕਿ ਕਿਆ ਈਸ਼ਰ ਸਿੰਘ ਦੀ ਰਿਪੋਰਟ 'ਚ ਲਿਖਿਆ ਹੈ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ?
ਦੇਖੋ, ਡਾਕਟਰ ਈਸ਼ਰ ਸਿੰਘ ਹੋਣਾਂ ਦੀ ਰਿਪੋਰਟ ਦੇ ਮੁਤਾਬਕ ਇਹ ਗੱਲ ਕਿਤੇ ਬਹੁਤਾ ਸਪਸ਼ਟ ਨਹੀਂ ਹੁੰਦੀ, ਕਿਉਂਕਿ ਡਾਕਟਰ ਈਸ਼ਰ ਸਿੰਘ ਹੁਣੀ ਜਿਹੜੇ ਆ ਉਹ ਬੜੇ ਸੂਝਵਾਨ ਵਿਅਕਤੀ ਸਨ ਤੇ ਉਹਨਾਂ ਨੂੰ ਇਹ ਪਤਾ ਕਿ ਇਹ ਜਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧਿਤ ਮਾਮਲੇ ਨੇ, ਉਹ ਦੇ that are deal with Sikh Gurdwara Act ਉੱਨੀ ਸੌ ਪੱਚੀ।
ਜੀ, ਪਰ ਉਹ ਸੀ ਕਿਹਾ ਕਿ ਉਹਨਾਂ ਨੇ ਕਿਹਾ ਕਿ ਉਸੇ ਮਤੇ 'ਚ ਲਿਖਿਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਮਤਾ ਪਾਇਆ ਗਿਆ ਸੀ, ਉਹ ਮਤਾ ਜਿਹੜਾ ਵਾ ਉਹਦੇ ਤੇ ਬੜਾ ਵੱਡਾ ਇਤਰਾਜ਼ ਆਇਆ ਸਿੱਖ ਸੰਗਤਾਂ ਦਾ।
ਹੂੰ
ਇਹ ਇਹੋ ਹੀ ਤੇ ਸਿੱਖ ਨਹੀਂ ਨਾ ਜਿਹੜੇ ਇਹਨਾਂ ਨਾਲ ਚੱਲ ਰਹੇ, ਸਿੱਖ ਹੋਰ ਵੀ ਨੇ, ਸੰਸਥਾਵਾਂ ਹੋਰ ਵੀ ਨੇ, ਪੰਥ ਬੜਾ ਵਿਸ਼ਾਲ ਹੈ, ਪੰਥ ਦਾ ਗੁਲਦਸਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹਰ ਜਥੇਬੰਦੀ ਨੇ ਤੇ ਈਵਨ ਚਲੋ ਇੱਕ ਬਲੱਡ ਹਮਲਾਵਰ ਹੋ ਕੇ ਤੁਰਦਾ, ਉਸੇ ਬਲੱਡ ਚੋਂ ਇੱਕ ਜਿਹੜੀ ਬਲੱਡ ਲਾਈਨ ਜਿਹੜੀ ਆ ਉਹ ਸੁਜੈਸਟ ਕਿ ਇਹ ਜਿਹੜਾ ਜੀ ਇਹਦੇ ਵਿੱਚ ਆਪਣੇ ਆਪ 'ਚ ਇੱਕ ਸਮਰੱਥ ਸੰਸਥਾ ਹੈ, ਇਹਦੇ ਬਾਰੇ ਫੈਸਲਾ ਲੈਣ ਦੀ। ਮੈਂ ਤਰਲੋਚਨ ਸਿੰਘ ਐਮਪੀ ਦੀ ਗੱਲ ਕਰ ਰਿਹਾ, ਜਿਹੜਾ minority commission, national minority commission ਦੇ ਚੇਅਰਮੈਨ ਵੀ ਰਹੇ। ਉਹਨਾਂ ਦੀ ਚਿੱਠੀ ਆ, ਹੋਰ ਬੜੀਆਂ ਉਸ ਵੇਲੇ ਮੇਲਾਂ ਤੇ ਬੜਿਆ ਜਿਹੜੇ ਆ ਸਿੱਖ ਸੰਗਤਾਂ ਨੇ ਆਣ ਕੇ ਲੌਂਗੋਵਾਲ ਸਾਹਿਬ ਨੂੰ ਜ਼ੁਬਾਨੀ ਵੀ ਆਣ ਕੇ ਕਿਹਾ ਤੇ ਉਹਦੇ ਤੋਂ ਬਾਅਦ ਮਤਾ ਪਾਇਆ ਗਿਆ ਕਿ ਇਹਦੇ ਵਿੱਚ ਸਿੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਸੰਸਥਾ, ਇਸ ਕਰਕੇ ਇਹਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਆਪਣੀ ਆਪ ਖੁਦ ਮੈਂ ਕਾਰਵਾਈ ਕਰੂ।
ਹੁਣ ਕਾਨੂੰਨੀ ਕਾਰਵਾਈ ਦਾ ਜਿਹੜਾ ਮਤਾ ਉਹ ਕੈਂਸਲ ਹੋ ਜਾਂਦਾ ਜੀ?
ਉਹ ਕੈਂਸਲ ਹੋ ਚੁੱਕਾ ਜੀ। ਉਹ ਕਿਉਂ ਨਹੀਂ ਪੜ੍ਹਦੇ ਸੀਐਮ ਸਾਹਿਬ?
ਉਹ ਵੀ ਮੈਂ ਸਵਾਲ
ਉਹਦਾ ਹਵਾਲਾ ਹਵਾਲਾ ਦਿੰਦੇ, ਪੜ੍ਹਦੇ ਕਿਉਂ ਨਹੀਂ?
ਤੇ ਪਰ ਪੁਲਿਸ ਨੇ ਐਡਾ ਵੱਡਾ ਪਰਚਾ ਦੇ ਦਿੱਤਾ, ਉਹਦੇ ਵਿੱਚ ਕੋਈ ਸੀ ਪੀ ਦਾ ਤੇ
ਇਹ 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 ਦਾ in the fit of vindictiveness, in the fit of hate to Sikh institutions and Sikh principles. ਇਹ ਜਿਹੜੀ ਮੌਜੂਦਾ ਸਰਕਾਰ ਆ ਨਾ, ਇਹ ਤੇ ਗੁਰਮਤਿ ਦੇ ਇੰਨੀ ਖਿਲਾਫ ਆ, ਗੁਰਮਤਿ ਸਿਧਾਂਤ ਦੇ, ਸਿੱਖ ਸੰਸਥਾਵਾਂ ਦੇ ਇੰਨੀ ਖਿਲਾਫ ਆ, ਇਹ ਤੇ ਉਹ ਨਫ਼ਰਤ ਚ ਜਿਹੜਾ ਇੰਨਾ ਅੱਗੇ ਵੱਧ ਗਏ, ਇਹਨਾਂ ਨੂੰ ਦਿਖਾਈ ਕੁਝ ਨਹੀਂ ਦੇ ਰਿਹਾ, ਅੱਖਾਂ ਮੀਟ ਕੇ ਅੰਨਾ ਧੁੰਦ ਜਿਹੜਾ ਇਹ ਕਾਰ ਆ ਜਿਹੜੀ ਆ ਕਾਰਵਾਈ ਕੀਤੀ ਗਈ ਆ ਜਿਹੜੀ ਇਹ ਇਹ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾ ਰਹੇ ਨਿਸ਼ਾਨਾ।